ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪੰਜ ਸੌ ਪੰਜਾਹ।
ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ। ਐਸੀਆਂ ਰੀਤਾਂ ਨੂੰ ਸਾੜ ਕੇ ਸੁੱਟ ਦਿਓ, ਐਸੀਆਂ ਰੀਤਾਂ ਨੂੰ ਛੱਡ ਦਵੋ, ਫਨਾਹ ਕਰ ਦਿਓ, ਜਿਨ੍ਹਾਂ ਦੇ ਨਾਲ ਸਾਨੂੰ ਸਾਡੇ ਪ੍ਰਭੂ ਪਰਮਾਤਮਾ ਦੀ ਯਾਦ ਜਿਹੜੀ ਹੈ ਉਹ ਭੁੱਲ ਜਾਵੇ। ਇਸ ਵੇਲੇ ਮੈਂ ਖੜਾ ਹਾਂ ਇੱਕ ਵਿਆਹ ਸ਼ਾਦੀ ਦੇ ਮੌਕੇ ਤੇ। ਵਿਆਹ ਸ਼ਾਦੀ ਦੇ ਮੌਕੇ ਤੇ ਆਉਣ ਦਾ ਮੇਰਾ ਜਿਹੜਾ ਮਕਸਦ ਸੀ ਉਹ ਇਹ ਸੀ ਕਿ ਇਸ ਸੁਹਾਗ ਜੋੜੇ ਦੇ ਅਤੇ ਇਹਨਾਂ ਦੇ ਪਰਿਵਾਰ ਵਾਲੇ ਜਿਹੜੇ ਇਹਨਾਂ ਦੇ ਮਾਤਾ ਪਿਤਾ ਜੀ ਨੇ, ਸਰਦਾਰ ਵਰਦਾਨ ਸਿੰਘ ਜੀ ਦੇ ਬੇਟੇ ਨੇ ਇਹ ਸਰਦਾਰ ਮਲਕੀਤ ਸਿੰਘ ਜੀ, ਜਿਹੜੇ ਕਿ ਸਿੰਬਲ ਮੋੜ ਆਰਐਸਪੁਰਾ ਦੇ ਰਹਿਣ ਵਾਲੇ ਨੇ। ਅੱਜ ਇਹਨਾਂ ਦੀ ਜਿਹੜੀ ਅ, ਸ਼ਾਦੀ ਹੋਈ, ਲੇਕਿਨ ਮੈਂ ਅ, ਗੱਲ ਇਸ ਕਰਕੇ ਇੱਥੇ ਪਹੁੰਚਿਆ ਹਾਂ ਕਿ ਕਿਉਂ ਇਹਨਾਂ ਨੇ ਸਾਨੂੰ ਇੱਥੇ ਸੱਦਿਆ, ਕੀ ਕਾਰਨ ਹੋਇਆ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਲੋਗੋ ਦਿਖਾ ਦਿਆਂ, gurunanak ਲੰਗਰ ਮਿਸ਼ਨ। ਆਮ ਤੌਰ ਤੇ jammukashmir ਦੇ ਵਿੱਚ ਭਾਜੀਆਂ ਦਿੱਤੀਆਂ ਜਾਂਦੀਆਂ ਨੇ ਵਿਆਹ ਸ਼ਾਦੀਆਂ ਦੇ ਵਿੱਚ, ਜਿਨ੍ਹਾਂ ਨੂੰ ਨੇਂਦਰਾ ਕਿਹਾ ਜਾਂਦਾ ਹੈ। ਉਸ ਨੇਂਦਰੇ ਨੂੰ ਇਹਨਾਂ ਨੇ ਕੀ ਕੀਤਾ, ਆਓ ਤੁਹਾਨੂੰ ਦੱਸੀਏ। ਮੈਂ ਵੀਰ ਨੂੰ ਕਹਾਂਗਾ ਕਿ ਇੱਥੇ ਥੋੜ੍ਹਾ ਜਿਹਾ ਕੈਮਰਾ ਲਗਾਓ। ਆਪ ਜੀ ਵੱਲੋਂ ਦਿੱਤੀ ਗਈ ਮਾਇਆ ਦਸਵੰਤ ਵਜੋਂ ਵਰਤੀ ਜਾਵੇਗੀ, ਧੰਨਵਾਦ ਸਹਿਤ ਸਮੂਹ ਪਰਿਵਾਰ। ਇਹ ਹੈ ਉਹ ਨਵੀਂ ਰੀਤ ਜਿਸ ਨੂੰ ਕਿ ਚਲਾਇਆ ਹੈ ਇਸ ਅ, ਵਰਦਾਨ ਸਿੰਘ ਜੀ, ਸਰਦਾਰ ਵਰਦਾਨ ਸਿੰਘ ਜੀ ਦੇ ਪਰਿਵਾਰ ਦੇ ਪਰਿਵਾਰ ਨੇ ਇਸ ਨਵੀਂ ਰੀਤ ਨੂੰ ਜਿਹੜਾ ਚਲਾਇਆ ਹੈ ਕਿ ਇਸ ਨੇਂਦਰੇ ਨੂੰ ਜਿਹੜਾ ਕਿ ਨੇਂਦਰਾ ਇਹਨਾਂ ਦੇ ਕੋਲ ਇਕੱਠਾ ਹੋਇਆ, ਜੋ ਵੀ ਆਏ ਹੋਏ ਮਹਿਮਾਨਾਂ ਨੇ ਇਹਨਾਂ ਨੂੰ ਸ਼ਗਨ ਵਜੋਂ ਜਾਂ ਨੇਂਦਰੇ ਵਜੋਂ ਪੈਸਾ ਦਿੱਤਾ, ਇਹ ਉਸ ਸਾਰੇ ਪੈਸੇ ਨੂੰ ਇਕੱਠਾ ਕਰਕੇ ਅ, gurunanak ਲੰਗਰ ਮਿਸ਼ਨ, ਜਿਨ੍ਹਾਂ ਦਾ ਕਿ ਟੀਚਾ ਹੁੰਦਾ ਹੈ ਕਿ ਗਰੀਬ ਕਾ ਮੂੰਹ ਗੁਰੂ ਕੀ ਗੋਲਕ, ਉਸ ਗੋਲਕ ਦੇ ਵਿੱਚ ਪਾਇਆ ਹੈ। ਔਰ ਇਸ ਤੋਂ ਵੱਡਾ ਮੇਰੇ ਹਿਸਾਬ ਦੇ ਨਾਲ ਕੋਈ ਵੀ ਦਾਨ ਜਿਹੜਾ ਅੱਜ ਦੀ ਡੇਟ ਦੇ ਵਿੱਚ ਨਹੀਂ ਗਿਣਿਆ ਜਾ ਸਕਦਾ। ਮੈਂ ਗੱਲ ਕਰਾਂਗਾ ਸਭ ਤੋਂ ਪਹਿਲਾਂ, ਅ, ਪਹਿਲਾਂ ਤਾਂ ਅ, ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕ। ਅ, ਸਰਦਾਰ ਮਲਕੀਤ ਸਿੰਘ ਜੀ, ਕਿਵੇਂ ਇਹ ਤੁਹਾਡੇ ਮਨ ਦੇ ਵਿੱਚ ਆਇਆ ਕਿ ਇਸ ਤਰ੍ਹਾਂ ਦਾ ਕੁਛ ਇੱਕ ਨਵਾਂ ਚੀਜ਼ ਕੀਤੀ ਜਾਏ ਜਿਸ ਦੇ ਨਾਲ ਕਿ ਕਿਸੇ ਦਾ ਭਲਾ ਵੀ ਹੋਵੇ ਤੇ ਆਪ ਜੀ ਵੱਲੋਂ, ਆਪ ਜੀ ਦੇ ਜਿਹੜੇ ਪਰਿਵਾਰ ਵੱਲੋਂ ਐਡਾ ਵੱਡਾ ਜਿਹੜਾ ਕੰਮ ਵੀ ਕੀਤਾ ਜਾਵੇ?
ਮੈਂ ਵੀਰ ਜੀ, ਪਹਿਲੇ ਤਾਂ ਧੰਨਵਾਦ ਹੈ, ਤੁਸੀਂ ਟਾਈਮ ਕੱਢ ਕੇ ਇੱਥੇ ਆਏ। ਸੋ ਵੀਰ ਜੀ, ਜਦੋਂ ਅਸੀਂ ਬਚਪਨ 'ਚ ਅਸੀਂ ਦੇਖਦੇ ਸੀ gurunanak ਲੰਗਰ ਮਿਸ਼ਨ ਦੀ ਸੇਵਾ, ਸੋ ਬਖਸ਼ੀ ਨਗਰ ਗੁਰੂ ਘਰ ਇੱਕ ਵਾਰ ਮੈਂ ਗਿਆ, ਉਹ ਸਾਰੀ ਹਸਪੀਟਲ ਗਿਆ ਤੇ ਮੈਂ ਦੇਖਿਆ ਇਹਨਾਂ ਨੇ ਲੰਗਰ ਉੱਥੇ ਲਾਏ ਹੋਏ।
ਜੀ ਜੀ ਜੀ
ਉਦੋਂ ਮੈਂ ਕੋਈ ਜ਼ਿਆਦਾ ਮੇਰੀ ਉਮਰ ਨਹੀਂ ਸੀ, ਬਟ ਉਸ ਵਕਤ ਮੈਂ ਸੋਚ ਲਿਆ ਸੀ ਕਿ ਬਾਈ ਜਿਹੜਾ ਮਤਲਬ ਕਿ ਅਗਰ ਕਿਸੇ ਵੀ ਸਾਡੇ ਕੋਲ ਅਗਰ ਵਧੀਆ ਰਿਸੋਰਸਿਸ ਨੇ ਤੇ ਕਿਉਂ ਨਾ ਅਸੀਂ ਕਿਸੇ ਗਰੀਬ ਦੀ ਹੈਲਪ ਕਰੀਏ, ਕਿਉਂਕਿ ਜਿਹੜਾ ਪੈਸਾ ਅੱਜ ਲੋਕ ਬਹੁਤ ਦਾਨ ਦਿੰਦੇ ਆ, ਪਰ ਜਾਂਦਾ ਕਿੱਥੇ ਹੈ ਇਹ ਕਿਸੇ ਨੂੰ ਨਹੀਂ ਪਤਾ।
ਕਿਆ ਬਾਤ। ਹੂੰ ਇਹੀ ਚੀਜ਼ ਮੈਂ ਤੁਹਾਡੇ ਕੋਲੋਂ ਪੁੱਛਣ ਲੱਗਾ ਸੀ ਕਿ ਗੁਰਦੁਆਰੇ ਵੀ ਹਨ, ਮੰਦਿਰ ਵੀ ਹਨ, ਮਸੀਤਾਂ ਵੀ ਹਨ, ਆਮ ਤੌਰ ਤੇ ਪਲੇਟਾਂ ਲਵਾਉਣ ਦਾ ਬੜਾ ਸ਼ੌਂਕ ਚੜਿਆ ਹੋਇਆ ਹੈ, ਤੁਹਾਡੇ ਮਨ 'ਚ ਕਦੇ ਪਲੇਟ ਲਵਾਉਣ ਦਾ ਸ਼ੌਂਕ ਨਹੀਂ ਆਇਆ?
ਹਾਂਜੀ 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 ਜੀ ਹਾਂਜੀ ਬਿਲਕੁਲ ਬਿਲਕੁਲ। ਨਹੀਂ ਨਹੀਂ ਵੀਰ ਜੀ, ਐਕਚੁਅਲੀ ਪਤਾ ਕੀ ਹੈ, ਮੈਨੂੰ ਤਾਂ ਇੱਦਾਂ ਲੱਗਦਾ ਕਿ ਜਿੰਨਾ ਵੀ ਦਾਨ ਹੈ ਅਸੀਂ ਚਲੋ ਗੁਪਤ ਕਰੀਏ, ਉਹ ਬੜੀ ਵਧੀਆ ਗੱਲ ਹੈ, ਪਰ ਜਿੱਥੇ ਸਾਨੂੰ ਸੋਸ਼ਲ ਮੀਡੀਆ ਦੀ ਪਾਵਰ ਦਾ ਵੀ ਸਾਨੂੰ ਅੰਦਾਜ਼ਾ ਹੈਗਾ ਕਿ ਅਗਰ ਅਸੀਂ ਕੋਈ ਐਸੀ ਰੀਤ ਜਾਂ ਕੋਈ ਐਸਾ ਸਿਸਟਮ ਚਲਾਈਏ ਕਿ ਜਿਹੜਾ ਕਿ ਦੂਰ ਤੱਕ ਜਿਸ ਅੱਜ ਕੱਲ੍ਹ ਦਾ ਕੀ ਹੈ ਕਿ ਬੱਚੇ ਇਨੀਸ਼ੀਏਟਿਵ ਨਹੀਂ ਲੈਂਦੇ।
ਕਿਆ ਬਾਤ। ਹੂੰ
ਸੋ ਇਨੀਸ਼ੀਏਟਿਵ ਲਈ ਜ਼ਰੂਰੀ ਹੈ ਕਿ ਅਸੀਂ ਕੋਈ ਐਸੀ ਸਿਸਟਮ ਨੂੰ ਮਤਲਬ ਕਿ ਇਨੀਸ਼ੀਏਟ ਕਰੀਏ ਕਿ ਆਉਣ ਵਾਲੇ ਬੱਚੇ ਮਤਲਬ ਕਿ ਅੱਗੇ ਵੱਧ ਸਕਣ। ਤੇ ਜੇ ਮੈਂ ਆਪਣੀ ਗੱਲ ਕਰਾਂ ਵੀਰ ਜੀ, ਤੇ ਮੈਨੂੰ ਲੱਗਦਾ ਕਿ ਚਲੋ ਮਹਾਰਾਜ ਦੀ ਕਿਰਪਾ ਨਾਲ ਵੀਰ ਜੀ ਮੈਂ ਕੈਨੇਡਾ ਵਿੱਚ ਸੈੱਟ ਹਾਂ, ਤੇ ਮੈਨੂੰ ਲੱਗਦਾ ਸੀ ਕਿ ਇਹ ਜਿਹੜੀ ਇਹ ਰਿਵਾਜ ਹੈ, ਇਹ ਪੁਰਾਣਾ ਰਿਵਾਜ ਸੀ ਨੀਂਦਰੇ ਦਾ, ਕਿਉਂਕਿ ਉਦੋਂ ਲੋਕ ਗਰੀਬ ਸੀ ਤੇ ਜਿਨ੍ਹਾਂ ਨੂੰ ਲੋੜ ਸੀ ਤੇ ਉਹ ਕੀ ਕਰਦੇ ਸੀ, ਇੱਕ ਦੂਜੇ ਦੀ ਮਦਦ ਕਰਕੇ ਤੇ ਸਪੋਰਟ ਕਰਦੇ ਸੀ।
ਕਿਆ ਬਾਤ। ਬਿਲਕੁਲ ਜੀ, ਬਿਲਕੁਲ, ਬਹੁਤ ਅੱਛਾ।
ਪਰ ਮੈਨੂੰ ਅੱਜ ਇੱਦਾਂ ਲੱਗਦਾ ਕਿ ਜਿਨ੍ਹਾਂ ਕੋਲ ਮਹਾਰਾਜ ਦੀ ਕਿਰਪਾ ਹੈ ਜਿਨ੍ਹਾਂ ਨੂੰ, ਤੇ ਅੱਜ ਕਿਉਂ ਨਾ ਅਸੀਂ ਰਿਵਾਜ ਨੂੰ ਚੇਂਜ ਕੀਤਾ ਜਾਏ, ਕਿਉਂ ਨਾ ਉਸ ਚੀਜ਼ ਨੂੰ ਅਸੀਂ ਨਵੇਂ ਤੌਰ ਤੇ ਸ਼ੁਰੂ ਕੀਤਾ ਜਾਏ ਕਿ ਹਾਂਜੀ
ਕਿਆ ਬਾਤ। ਮਤਲਬ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਉਸ ਹਵਾਲਾ ਜਿਸ ਦੇ ਵਿੱਚ ਕਿਹਾ ਗਿਆ ਕਿ ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ, ਅੱਜ ਉਹਨੂੰ ਤੁਸੀਂ ਸਾਕਾਰ ਕਰਨ ਦੀ ਕੋਸ਼ਿਸ਼ ਕੀਤੀ।
ਜੀ ਜੀ ਬਿਲਕੁਲ ਬਿਲਕੁਲ, ਕਿਉਂਕਿ ਅਸੀਂ ਦੇਖਿਆ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਰੀਤਾਂ ਨੂੰ ਚੇਂਜ ਕੀਤਾ ਗਿਆ ਸਮੇਂ ਨਾਲ, ਤਾਂ ਉੱਥੋਂ ਅਸੀਂ ਸਿੱਖ ਲੈ ਕੇ ਇਹ ਸੋਚਿਆ ਕਿ ਕਿਉਂ ਨਾ ਅੱਜ ਅਸੀਂ ਵੀ ਇਸ ਚੀਜ਼ ਨੂੰ ਮਹਿਸੂਸ ਕੀਤਾ ਹੈ ਕਿ ਅਸੀਂ ਚਲੋ ਇਹ ਨੀਂਦਰਾ ਘਰ ਤੇ ਲੈ ਜਾਵਾਂਗੇ, ਪਰ ਇਹ ਸਾਨੂੰ ਮਹਾਰਾਜ ਦੀ ਦਿੱਤੀ ਹੋਈ ਕਿਰਪਾ ਹੈ।
ਹੂੰ ਹੂੰ ਹੂੰ
ਮੈਂ ਕਹਿੰਦਾ ਕਿ ਜਿਹੜੇ ਵੀਰ ਹਨ ਅਮਰੀਕਾ, ਕੈਨੇਡਾ ਜਿਹੜੇ ਵਿਆਹ ਕਰਦੇ ਨੇ, ਤੇ ਉਹਨਾਂ ਅੱਗੇ ਇਹੀ ਬੇਨਤੀ ਹੈ ਕਿ ਅਸੀਂ ਸਾਰੇ ਰਲ ਮਿਲ ਕੇ ਤੇ ਉਹਨਾਂ ਦੀ ਹੈਲਪ ਕਰੀਏ ਜਿਨ੍ਹਾਂ ਨੂੰ ਲੋੜ ਹੈ, ਕਿਉਂਕਿ ਪਹਿਲੇ ਸਾਨੂੰ ਮੈਨੂੰ ਲੱਗਦਾ ਕਿ ਸਾਨੂੰ ਆਪਣੀ ਕੌਮ ਦੀ ਹੈਲਪ ਕਰਨੀ ਚਾਹੀਦੀ ਹੈ।
ਹੂੰ ਕਿਆ ਬਾਤ, ਬਹੁਤ ਵਧੀਆ। ਲੋੜ ਹੈ। ਕਿਆ ਬਾਤ।
ਹਾਂਜੀ, ਉਸ ਤੋਂ ਬਾਅਦ ਅਸੀਂ ਬਾਹਰ ਲੋਕਾਂ ਦੀ ਹੈਲਪ ਕਰੀਏ। ਸੋ ਇਸ ਇਹੀ ਮੇਰੀ ਛੋਟੀ ਜਿਹੀ ਸੋਚ ਸੀ ਤੇ ਮੇਰਾ ਇਨੀਸ਼ੀਏਟਿਵ ਸੀ। ਮੈਨੂੰ ਉਮੀਦ ਹੈ ਕਿ ਜਿਹੜੇ ਮੇਰੇ ਵੀਰ ਭੈਣ ਸੁਣਦੇ ਹੋਣਗੇ ਤੇ ਉਹ ਜ਼ਰੂਰ ਇਸ ਚੀਜ਼ ਨੂੰ ਅੱਗੇ ਵਧਾਉਣਗੇ ਤੇ ਅਸੀਂ ਕਿਸੇ ਵੀ ਤੌਰ ਨਾਲ ਗਰੀਬ ਦੀ ਹੈਲਪ ਕਰੀਏ। ਸੋ ਇਹ ਮੇਰਾ ਛੋਟਾ ਜਿਹਾ ਇਨੀਸ਼ੀਏਟਿਵ ਸੀ।
ਛੋਟਾ ਜਿਹਾ ਇਨੀਸ਼ੀਏਟਿਵ ਇਹਨਾਂ ਵਾਸਤੇ ਸੀ, ਲੇਕਿਨ ਜਿਨ੍ਹਾਂ ਦੇ ਪੱਲੇ ਇਹ ਮਾਇਆ ਪਵੇਗੀ ਥਰੂ gurunanak ਲੰਗਰ ਮਿਸ਼ਨ, ਉਹਨਾਂ ਦੇ ਲਈ ਇਹ ਇੱਕ ਬਹੁਤ ਵੱਡੀ ਗੱਲ ਹੋਵੇਗੀ। ਕੀ ਪਤਾ ਕਿਸ ਦੇ ਘਰ ਦੇ ਉੱਤੇ ਛੱਤ ਪੈ ਜਾਵੇ, ਕੀ ਪਤਾ ਕਿਸ ਦੇ ਨੰਗੇ ਪਿੰਡੇ ਜਿਹੜੇ ਨੇ ਉਹ ਢੱਕੇ ਜਾਣ, ਕੀ ਪਤਾ ਕਿਸ ਗਰੀਬ ਦਾ ਪਰਿਵਾਰ ਦਾ ਜਿਹੜਾ ਹੈ ਉਹ ਰਾਸ਼ਨ ਪਾਣੀ ਉਹਨਾਂ ਦੇ ਘਰ ਤੱਕ ਪਹੁੰਚ ਸਕੇ, ਕੀ ਪਤਾ ਇਹਨਾਂ ਦੇ ਪੈਸੇ ਦੇ ਨਾਲ ਕਿਸੇ ਗਰੀਬ ਦਾ ਇਲਾਜ ਵੀ ਹੋ ਸਕੇ। ਤੋ ਇਹ ਮਿਸ਼ਨ ਸੀਗਾ। ਕਹਿੰਦੇ ਨੇ ਨਾ ਕਿ ਬਾਬਾਨੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਅੱਜ ਸਪੁੱਤ ਸਾਹਮਣੇ ਨੇ, ਇਹਨਾਂ ਦੇ ਮਾਤਾ ਜੀ ਵੀ ਇੱਥੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਸੁਪਤਨੀ ਨੇ ਉਹਨਾਂ ਦੇ ਨਾਲ ਜ਼ਰੂਰ ਗੱਲ ਕਰਾਂਗੇ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਗੁਰਨੀਤ ਕੌਰ।
ਗੁਰਨੀਤ ਭੈਣ ਜੀ, ਅੱਜ ਤੁਸੀਂ ਪਹਿਲੇ ਦਿਨ ਇਹਨਾਂ ਦੇ ਘਰ 'ਚ ਮਤਲਬ ਕਿ ਆਏ ਹੋ, ਹੈ ਨਾ? ਤੋ ਕਿਵੇਂ ਲੱਗਿਆ ਕਿ ਇਹਨਾਂ ਦਾ ਜਿਹੜਾ ਇਹ ਵਾਲਾ ਕੰਮ ਦੇਖ ਕੇ? ਕਿਆ ਤੁਹਾਨੂੰ ਤੁਹਾਡੇ ਨਾਲ ਪਹਿਲੇ ਇਸ ਕੰਮ ਦੀ ਕੋਈ ਡਿਸਕਸ਼ਨ ਹੋਈ ਸੀ?
ਹਾਂਜੀ, ਇੱਕ ਵਾਰੀ ਹੋਈ ਸੀ ਤੇ ਮੈਂ ਆਖਿਆ ਸੀ ਬਹੁਤ ਅੱਛਾ ਹੈ, ਡਿਸੀਜਨ ਬਹੁਤ ਸਹੀ ਹੈ ਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਅਸੀਂ ਸਾਨੂੰ ਇਹ ਮੌਕਾ ਮਿਲਿਆ ਸੇਵਾ ਕਰਨ ਦਾ।
ਹੂੰ ਤੋ ਸਾਨੂੰ ਵੀ ਮੌਕਾ ਮਿਲਿਆ ਸੇਵਾ ਕਰਨ ਦਾ। ਗੱਲ ਉਹੀ ਆ ਜਾਂਦੀ ਹੈ ਕਿ ਪਰਿਵਾਰ ਦੇ ਜਿਹੜੇ ਵੱਡੇ ਜਿਹੜੇ ਨੇ ਉਹ ਅਗਰ ਸੁਚੱਜੇ ਹੋਣਗੇ ਤੇ ਬੱਚੇ ਸੁਚੱਜੇ ਨਿਕਲਣਗੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਤੁਹਾਡਾ?
ਤੇ ਦਲੀਪ ਕੌਰ।
ਤੁਸੀਂ ਦੱਸੋ ਕਿ ਅੱਜ ਬੇਟੇ ਨੇ ਇੰਨਾ ਵੱਡਾ ਇਨੀਸ਼ੀਏਟਿਵ ਲਿਆ, ਤੁਹਾਨੂੰ ਕੀ ਮਹਿਸੂਸ ਹੋਇਆ? ਤੁਹਾਨੂੰ ਤੇ ਨਹੀਂ ਇਸ ਤਰ੍ਹਾਂ ਲੱਗਿਆ?
ਹਮ, ਬਸ ਮੈਨੂੰ ਨਹੀਂ ਨਹੀਂ ਨਹੀਂ, ਬਹੁਤ ਖੁਸ਼ੀ ਹੋਈ ਮੈਨੂੰ।
ਤੁਹਾਨੂੰ ਖੁਸ਼ੀ ਹੋਈ? ਨਹੀਂ, ਕਈ ਵਾਰੀ ਇਸ ਤਰ੍ਹਾਂ ਹੁੰਦਾ ਨਾ ਕਿ ਅਸੀਂ ਤਾਂ ਅਸੀਂ ਤਾਂ ਲੋਕਾਂ ਦੇ ਘਰ ਦਿੱਤੇ ਹੋਏ ਤੇ ਅੱਜ ਆਏ ਹੋਏ ਵਾਪਸ ਜਾ ਰਹੇ ਨੇ।
ਨਹੀਂ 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 ਨਹੀਂ, ਮੇਰਾ ਆਪਣਾ ਸਵਾਲ ਸ਼ੁਰੂ ਦਾ ਇਸ ਤਰ੍ਹਾਂ ਦਾ ਹੈ ਕਿ ਬੇਟਾ ਵੀ।
ਮਤਲਬ ਕਿ ਇੱਥੇ ਬਾਬਾਨੀਆਂ ਕਹਾਣੀਆਂ ਸੁਣਾਈਆਂ ਗਈਆਂ ਨੇ।
ਹਾਂ, ਬਿਲਕੁਲ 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 ਬਿਲਕੁਲ।
ਕਿਆ ਬਾਤ ਹੈ, ਬਹੁਤ ਬਹੁਤ ਧੰਨਵਾਦ ਹੈ ਇਸ ਫੈਮਿਲੀ ਦਾ। ਹੁਣ ਅਸੀਂ ਗੱਲਬਾਤ ਕਰਾਂਗੇ gurunanak ਲੰਗਰ ਮਿਸ਼ਨ ਦੇ ਜਿਹੜੇ ਵੀਰ ਸਾਡੇ ਨਾਲ ਆਏ ਹੋਏ ਨੇ ਕਿ ਉਹ ਕੀ ਸੋਚਦੇ ਨੇ ਇਸ ਨਵੀਂ ਰੀਤ ਨੂੰ, ਔਰ ਉਮੀਦ ਕਰਾਂਗੇ ਕਿ ਇਹਨਾਂ ਦੀ ਇਸ ਰੀਤ ਨੂੰ ਅੱਗੇ ਵੀ ਚਲਾਇਆ ਜਾਏਗਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੀ ਕਹੋਗੇ, ਅੱਜ ਇੱਕ ਨਵੀਂ ਰੀਤ ਕਹਿ ਸਕਦੇ ਹਾਂ ਸ਼ੁਰੂ ਕੀਤੀ ਗਈ ਔਰ ਇੱਕ ਪੁਰਾਣੀ ਰੀਤ ਨੂੰ ਸਾੜ ਦਿੱਤਾ ਗਿਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਵੀਰ ਜੀ, ਪਹਿਲੇ ਤੇ ਅਸੀਂ ਵੀਰ ਨੂੰ, ਵੀਰ ਮਲਕੀਤ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਵੀਰ ਨੇ ਐਸਾ ਇਨੀਸ਼ੀਏਟਿਵ ਲਿਆ। ਅੱਜ ਦੀ ਡੇਟ ਦੇ ਵਿੱਚ ਜੋ ਐਸੇ ਇਨੀਸ਼ੀਏਟਿਵ ਲੈਣ ਦੀ ਸਾਡੀ ਕੌਮ ਨੂੰ, ਸਾਡੇ ਯੂਥ ਨੂੰ ਐਸੇ ਇਨੀਸ਼ੀਏਟਿਵਸ ਲੈਣ ਦੀ ਲੋੜ ਹੈ ਤੇ ਵੀਰ ਨੂੰ ਅਸੀਂ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ। ਤੇ ਸਭ ਤੋਂ ਵੱਡੇ ਵਧਾਈ ਦੇ ਪਾਤਰ ਨੇ ਇਹਨਾਂ ਦੇ ਮਾਤਾ ਪਿਤਾ, ਜਿਨ੍ਹਾਂ ਨੇ ਐਸੀ ਸੋਚ ਜੋ ਇਹਨਾਂ ਦੇ ਵਿੱਚ ਆਪਣੇ ਅੱਗੇ ਡਿਵੈਲਪ ਕੀਤੀ। ਤੇ ਅੱਗੇ ਵੀਰ, ਹਜੇ ਕਿ ਸਾਡੇ ਵੀਰ ਇੱਥੇ ਰਹਿ ਕੇ ਵੀ ਆਪਣੇ ਮਾਤਾ ਪਿਤਾ ਤੋਂ ਕਾਫੀ ਦੂਰ ਰਹਿੰਦੇ ਨੇ, ਕੈਨੇਡਾ ਰਹਿੰਦੇ ਨੇ, ਉੱਥੇ ਰਹਿ ਕੇ ਵੀ ਐਸੀ ਸੋਚ ਨੂੰ ਡਿਵੈਲਪ ਕੀਤਾ ਔਰ ਇੱਥੇ ਲਿਆ ਕੇ ਜੋ ਇੱਕ ਐਸੀ ਨਵੀਂ ਸੋਚ ਜਾਂ ਜਿਸ ਨੂੰ ਅਸੀਂ ਇੱਕ ਟ੍ਰੈਂਡ ਕਹਿ ਸਕਦੇ ਹਾਂ, ਇੱਕ ਉਹਦਾ ਬੂਟਾ ਲਗਾਇਆ ਜੋ ਅੱਗੇ ਜਾ ਕੇ ਹੈ ਉਹ ਕਾਫੀ ਬਿਖਰੇਗਾ। ਤੇ ਔਰ ਮੈਂ ਉਮੀਦ ਕਰਦਾ ਕਿ ਸਾਰੇ ਵੀਰ ਇਸ ਮੈਸੇਜ, ਇਸ ਇਨੀਸ਼ੀਏਟਿਵ ਤੋਂ ਇੱਕ ਅੱਛਾ ਮੈਸੇਜ ਲੈ ਕੇ ਤੇ ਅੱਗੇ ਇਸ ਚੀਜ਼ ਨੂੰ ਇੰਨਾ ਪ੍ਰੋਪੋਗੇਟ ਕਰਨ ਕਿ ਇਹ ਇੱਕ ਰਿਵਾਜ਼ ਬਣ ਜਾਏ ਕਿ ਅਸੀਂ ਆਪਣੇ ਆਨੰਦ ਕਾਰਜ ਤੇ ਜਾਂ ਆਪਣੇ ਘਰ ਕੋਈ ਖੁਸ਼ੀ ਦਾ ਕਾਰਜ ਹੁੰਦਾ ਹੈ ਤੇ ਉਹਦੇ ਵਿੱਚ ਅਸੀਂ ਜੋ ਹੈ ਆਪਣੇ ਅੱਗੇ ਜੋ ਆਪਣੇ ਸਿੱਖ ਪਰਿਵਾਰ ਨੇ, ਜ਼ਰੂਰਤਮੰਦ ਪਰਿਵਾਰ ਨੇ, ਉਹਨਾਂ ਦੀ ਮਦਦ ਕੀਤੀ ਜਾਏ।
ਤੇ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਧ ਚੜ੍ਹ ਕੇ ਸਾਨੂੰ ਅੱਗੇ ਆਉਣਾ ਚਾਹੀਦਾ ਹੈ। ਤੇ ਸਾਡੇ ਕਾਫੀ ਐਸੇ ਜ਼ਰੂਰਤਮੰਦ ਪਰਿਵਾਰ ਨੇ। ਤੁਸੀਂ ਅਗਰ ਰੀਸੈਂਟਲੀ ਮਹੀਨਾ ਡੇਢ ਮਹੀਨਾ ਪਹਿਲੇ ਦੀ ਅਗਰ ਤੁਸੀਂ ਵੀਡੀਓਜ਼ ਦੇਖੋ ਸਾਡੇ ਪੇਜ ਦੇ ਉੱਤੇ, ਤੇ ਸਾਡੇ ਕੋਈ ਦੋ ਜਾਂ ਤਿੰਨ ਜ਼ਰੂਰਤਮੰਦ ਐਸੇ ਪਰਿਵਾਰ ਸਨ ਜਿਨ੍ਹਾਂ ਦੇ ਵਿੱਚ ਇੱਕ ਗ੍ਰੰਥੀ ਸਿੰਘ ਸਨ ਸਾਡੇ ਗੁਰਦੁਆਰਾ ਸਾਹਿਬ ਦੇ, ਜਿਨ੍ਹਾਂ ਦੇ ਛੱਤ ਦੀ ਲੈਂਟਰ ਦੀ ਸੇਵਾ ਜੋ ਹੈ ਉਹ ਮੁ- ਮਕਾਨ ਦੀ ਪੂਰੀ ਸੇਵਾ ਜੋ ਹੈ ਉਹ ਮੁਕੰਮਲ ਕੋਈ ਦਸ ਪੰਦਰਾਂ ਦਿਨ ਪਹਿਲੇ ਹੀ ਤਿੰਨ ਕੇਸ ਜਿਹੜੇ ਸਾਡੇ ਨੇ ਉਹ ਕਲੋਜ਼ ਕੀਤੇ ਗਏ ਨੇ। ਤੇ ਐਸੀ ਸਾਰੀ ਸੇਵਾਵਾਂ ਜੋ ਹਨ ਉਹ ਆਪ ਜੀ ਦੇ ਦਸਵੰਧ ਰਾਹੀਂ ਹੀ ਕੀਤੀਆਂ ਜਾਂਦੀਆਂ ਨੇ ਔਰ ਬੜਾ ਹੀ ਟਰਾਂਸਪੇਰੈਂਟ ਤਰੀਕੇ ਦੇ ਨਾਲ ਇਹ ਸਾਰਾ ਜੋ ਹੈ ਉਹ ਸਾਰਾ ਵੇਰਵਾ ਸਾਡੇ ਗਰੁੱਪ ਦੇ ਵਿੱਚ ਚੱਲਦਾ ਰਹਿੰਦਾ ਹੈ। ਤੇ ਇੰਨੀ ਕੁ ਬੇਨਤੀ ਸੀ ਤੇ ਵੀਰ ਨੂੰ ਅਸੀਂ ਫੇਰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਤੇ ਲਾਸਟ ਵਿੱਚ ਮੈਂ ਇੰਨਾ ਹੀ ਕਹਿਣਾ ਚਾਹਾਂਗਾ ਕਿ ਪਹਿਲੇ ਜੋ ਸੀ ਸਾਡੀ ਪਨੀਰੀ ਜਾਂ ਪਹਿਲੇ ਜੋ ਸਾਡੇ ਰਿਵਾਜ ਚੱਲਦੇ ਸਨ, ਉਹਦੇ 'ਚ ਅਸੀਂ ਐਕਸਪੈਕਟ ਕਰਦੇ ਸਾਂ ਕਿ ਵਿਆਹ ਵਿੱਚ ਅਸੀਂ ਲੈਣਾ ਹੈ। ਹੁਣ ਇੱਕ ਵੀਰ ਨੇ ਐਸਾ ਟ੍ਰੈਂਡ ਸਟਾਰਟ ਕੀਤਾ ਹੈ ਕਿ ਅਸੀਂ ਹੁਣ ਆਪਣਾ ਜਦੋਂ ਆਨੰਦ ਕਾਰਜ ਹੋਏਗਾ, ਅਸੀਂ ਉਹਦੇ ਵਿੱਚ ਕੁਛ ਨਾ ਕੁਛ ਦੇ ਕੇ ਜਾਵਾਂਗੇ।
ਦੇ ਕੇ ਜਾਣਾ।
ਤੇ ਇਹ ਇੱਕ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਅਸੀਂ ਆਪਣੀ ਟੀਮ ਦੀ ਤਰਫ ਤੋਂ ਸਾਰੇ ਪਰਿਵਾਰ ਦਾ, ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਐਸੀ ਸੋਚ ਨੂੰ ਵੀਰ ਨੇ ਅੱਗੇ ਲੈ ਕੇ ਆਂਦਾ ਹੈ ਤੇ ਅੱਗੇ ਵੀ ਜੋ ਇਹ ਸੋਚ ਹੈ ਉਸ ਨੂੰ ਅਸੀਂ ਵਧਾਉਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਇਹ ਹੈ ਇਹ ਹੈ ਨਵੀਂ ਰੀਤ। ਉਸ ਪੁਰਾਣੀ ਰੀਤ ਨੂੰ ਸਾੜ ਕੇ, ਉਸ ਨੂੰ ਫਨਾਹ ਕਰਕੇ ਇਹ ਨਵੀਂ ਰੀਤ ਜੋ ਸ਼ੁਰੂ ਕੀਤੀ ਗਈ। ਇਹ ਪਰਿਵਾਰ ਹਮੇਸ਼ਾ ਵਸਦਾ ਰਸਦਾ ਰਵੇ, ਇਹ ਇਸੇ ਤਰ੍ਹਾਂ ਹੀ ਵੱਧਦਾ ਫੁੱਲਦਾ ਰਵੇ। ਉਮੀਦ ਕਰਾਂਗੇ ਕਿ ਇਹਨਾਂ ਦੇ ਅ, ਜਿਹੜੇ ਨਾਲ ਸੱਜਣ ਸਾਥੀ ਆਏ ਨੇ। ਵੀਰ ਜੀ, ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ। ਉਜਾਗਰ ਸਿੰਘ।
ਇਹ ਬੇਟਾ ਜਾਂ ਬੇਟੀ ਕੀ ਲੱਗਦੇ ਨੇ ਤੁਹਾਡੇ?
ਇਹ ਬ੍ਰਦਰ ਇਨ ਲਾ ਹੀ ਲੱਗਦੇ ਨੇ।
ਅੱਛਾ, ਤੁਹਾਡੇ ਬ੍ਰਦਰ ਇਨ ਲਾ ਨੇ। ਅੱਜ ਤੁਸੀਂ ਇੱਥੇ ਇੱਕ ਨਵੀਂ ਚੀਜ਼ ਦੇਖੀ, ਕਿੱਦਾਂ ਮਹਿਸੂਸ ਕਰ ਰਹੇ ਹੋ?
ਜੀ ਜੀ। ਹਾਂ ਵੀਰ ਜੀ, ਬੜੀ ਖੁਸ਼ੀ ਜਿ- ਜਿਸ ਲਈ ਮੈਨੂੰ ਇਹ ਪਤਾ ਚੱਲਿਆ ਕਿ ਇਹਨਾਂ ਨੇ ਐਸਾ ਡਿਸੀਜਨ ਲਿਆ ਹੈ, ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਦੇਖੋ, ਇੱਕ ਨੌਜਵਾਨ ਵੀਰ ਨੇ ਇੱਕ ਇੱਕ ਨਿਊ ਇਨੀਸ਼ੀਏਟਿਵ ਲਿਆ ਹੈ।
ਬਿਲਕੁਲ।
ਤੇ ਸ- ਅਸਾਂ ਵੀ ਆਨੰਦ ਕਾਰਜ ਕੀਤੇ ਨੇ ਆਪਣੇ ਟਾਈਮ ਤੇ, ਲੇਕਿਨ ਸਾਡੇ ਦਿਮਾਗ 'ਚ ਉਸ ਲਈ ਇਹ ਸੋਚ ਨਹੀਂ ਆਈ।
ਲੇਕਿਨ ਅੱਗੇ ਬੱਚੇ ਹੋਣਗੇ।
ਤੇ ਬਿਲਕੁਲ ਹਾਂ, ਇਹ ਮੈਸੇਜ ਹੁਣ ਜਿਸ ਤਰ੍ਹਾਂ ਤੁਸੀਂ, ਤੁਹਾਡਾ ਵੀ ਬੜਾ ਧੰਨਵਾਦ ਹੈ ਕਿ ਤੁਸੀਂ ਆਏ ਹੋ ਤੇ ਇਹ ਮੈਸੇਜ ਹਰ ਇੱਕ ਯੂਥ ਤੱਕ ਇਹ ਪਹੁੰਚੇ, ਤਾਂ ਕਿ ਆਉਣ ਵਾਲੇ ਜਿੰਨੇ ਵੀ ਜਿਸ ਤਰ੍ਹਾਂ ਇਹ ਕਾਰਜ ਹੋਣ ਤੇ ਅਗਰ ਸਾਰੇ ਇਸੀ ਅ, ਰਿਵਾਜ ਨੂੰ ਅਗਰ ਅਪਣਾਉਣ ਤੇ ਇਹ gurunanak ਜੋ ਤੁਹਾਡਾ ਇਹ ਮਿਸ਼ਨ, ਲੰਗਰ ਮਿਸ਼ਨ ਹੈ, ਇਸ ਦੇ ਥਰੂ ਲੋੜਵੰਦਾਂ ਦੀ ਜੋ ਹੈ ਸੇਵਾ ਹੋ ਸਕਦੀ ਹੈ।
ਕਿਆ ਬਾਤ! ਬਿਲਕੁਲ। ਲੰਗਰ ਮਿਸ਼ਨ, ਬਹੁਤ
ਤੋ ਬੜੀ ਖੁਸ਼ੀ, ਇਹਨਾਂ ਨੂੰ ਮੈਂ ਡਬਲ ਵਧਾਈ ਦਿੰਦਾ, ਇੱਕ ਤੇ ਇਹਨਾਂ ਦੇ ਆਪਣੇ ਆਨੰਦ ਕਾਰਜ ਦੀ ਤੇ ਦੂਜਾ ਇਹ ਜਿਹੜੀ ਇਹਨਾਂ ਨੇ ਨਿਊ ਇਨੀਸ਼ੀਏਟਿਵ ਲਿਆ, ਇੱਕ ਨਈ ਸੋਚ ਸਮਾਜ 'ਚ ਲੈ ਕੇ ਆਏ ਨੇ।
ਕਿਆ ਬਾਤ! ਬਹੁਤ ਜੀ ਜੀ।
ਤੇ ਇੱਕ ਚੀਜ਼ ਮੈਂ ਹੋਰ ਐਡ ਕਰਨਾ ਚਾਹਾਂਗਾ, ਇਸ ਤੋਂ ਇਲਾਵਾ ਵੀ ਸਾਡੇ ਜਿਹੜੇ ਅੱਜਕੱਲ੍ਹ ਵਿਆਹ ਸ਼ਾਦੀਆਂ ਹੋ ਰਹੀਆਂ ਨੇ ਤੇ ਬੜਾ ਹੀ ਗੈਰ ਜ਼ਰੂਰੀ ਖਰਚਾ ਬੜੇ ਵਾਰ ਹੋ ਜਾਂਦਾ ਹੈ।
ਹੂੰ ਹੂੰ। ਬਹੁਤ।
ਲੋਕ ਦੇਖ ਦੇਖੋ ਦੇਖੀ ਚ ਭਾਵੇਂ ਲੋਨ ਵਗੈਰਾ ਲੈ ਕੇ, ਕਰਜ਼ਾ ਚੁੱਕੇ ਤੇ ਖਰਚਾ ਕਰ ਛੱਡਦੇ ਨੇ।
ਹੂੰ। ਬਿਲਕੁਲ ਬਿਲਕੁਲ।
ਤੇ ਉਹ ਵੀ ਮੈਂ ਚਾਹੁੰਦਾ ਕਿ ਆਉਣ ਵਾਲੇ ਜਿਹੜੇ ਟਾਈਮ 'ਚ ਜਿਹੜੇ ਵੀਰ ਆਪਣੇ ਇਸ ਤਰ੍ਹਾਂ ਵਿਆਹ ਸ਼ਾਦੀਆਂ ਕਰਨ ਤੇ ਜ਼ਰੂਰਤ ਦੇ ਮੁਤਾਬਕ ਜਿਹੜੇ ਗੈਰ ਜ਼ਰੂਰੀ ਖਰਚੇ ਨੇ ਉਹਨਾਂ ਤੇ ਵੀ ਹਾਂ ਉਹ ਬੰਦ ਹੋਣੇ ਚਾਹੀਦੇ।
ਬੰਦ ਹੋਣੇ ਚਾਹੀਦੇ। ਕਿਆ ਬਾਤ! ਬਹੁਤ ਵਧੀਆ। ਔਰ ਉਸ ਦੇ ਨਾਲ ਤੁਸੀਂ ਆਪਣੇ ਫੈਮਿਲੀ ਨੂੰ ਵੀ ਬੜਾ ਪਰਪੱਕ ਕਰ ਸਕਦੇ ਹੋ। ਅ, ਭੈਣ ਜੀ, ਕੀ ਨਾਮ ਹੈ ਤੁਹਾਡਾ?
ਗੁਰਦੀਪ ਕੌਰ।
ਅ, ਗੁਰਦੀਪ ਕੌਰ ਜੀ, ਤੁਹਾਡੇ ਕੀ ਲੱਗਦੇ ਨੇ?
ਇਹ ਮੇਰਾ ਬੇਟਾ ਹੀ ਹੈ।
ਅੱਛਾ, ਤੁਹਾਡੇ ਬੇਟੇ ਹੀ ਲੱਗਦੇ ਨੇ, ਠੀਕ ਹੈ। ਅੱਜ ਅ, ਅਮ, ਤੁਹਾਡੀ ਫੈਮਿਲੀ ਦੇ ਵਿੱਚ ਇਹ ਇੱਕ ਬਹੁਤ ਵੱਡੀ ਗੱਲ ਹੋਈ ਹੈ, ਕੋਈ ਛੋਟੀ ਮੋਟੀ ਗੱਲ ਨਹੀਂ ਹੈ।
ਹਾਂ, ਬਹੁਤ ਅੱਛਾ, ਬਹੁਤ।
ਕਿਆ ਤੁਹਾਨੂੰ ਪਹਿਲੇ ਪਤਾ ਸੀ?
ਨਹੀਂ, ਇਸਦੇ ਵਿਚਾਰ ਮੈਨੂੰ ਇੱਦਾਂ ਲੱਗਦੇ ਸਨ ਪਹਿਲੇ, ਮੇਰੇ ਨਾਲ ਬੜਾ ਕਲੋਜ਼ ਹੈ।
ਮਗਰ ਤੁਹਾ- ਤੁਹਾਡੇ ਤੱਕ ਸ਼ੋਅ ਨਹੀਂ ਕੀਤਾ ਇਸ ਬੇਟੇ ਨੇ।
ਹਾਂ ਹਾਂ ਹਾਂ, ਮਤਲਬ ਇਸਦੇ ਵਿਚਾਰ ਇਸ ਤਰ੍ਹਾਂ ਹਾਂ, ਬਹੁਤ ਬਹੁਤ ਅੱਛਾ ਲੱਗਿਆ, ਬਹੁਤ ਅੱਛਾ ਲੱਗਿਆ, ਬਹੁਤ ਅੱਛਾ ਕੀਤਾ ਇਹਨੇ।
ਅੱਜ ਇੱਕਦਮ ਇੱਕਦਮ ਅਗਰ ਇਹ ਸਾਹਮਣੇ ਆਈ ਇਹ ਚੀਜ਼ ਤੇ ਤੁਹਾਨੂੰ ਕੀ ਲੱਗਿਆ? ਕਿਉਂਕਿ ਕੀ ਚਾਹੁੰਦੇ ਹੋ ਅਹ, ਜਿਹੜੇ ਬਾਕੀ ਹੋਰ ਜਿਹੜੇ ਨੌਜਵਾਨ ਵੀਰ ਭੈਣਾਂ ਇਸ ਤਰ੍ਹਾਂ ਕਰਨ?
ਹਾਂ, ਬਾਕੀ ਹੋਰ ਵੀ ਇਸ ਤਰ੍ਹਾਂ ਹੀ ਮੈਂ ਚਾਹੁੰਦੀ ਹਾਂ ਕਿ ਕਰਨ ਅੱਗੇ ਇਸ ਤਰ੍ਹਾਂ ਹੀ, ਜਿਵੇਂ ਇਹਨੇ ਕੀਤਾ ਡੋਨੇਟ, ਉਹ ਵੀ ਇਸ ਤਰ੍ਹਾਂ ਹੀ ਕਰਨ ਸਭ ਸਾਰੇ।
ਤਾਂ ਬਹੁਤ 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 ਧੰਨਵਾਦ। ਤੋ ਅਹ, ਇਸੇ ਤਰੀਕੇ ਦੇ ਨਾਲ ਹੋਰ ਵੀ ਲੋਕੀ ਜਿਹੜੇ ਨੇ ਵਿਆਹ ਕਰਨ ਵਾਲੇ, ਉਹ ਵੀ ਕਰਨ। ਅਹ, ਭੈਣ ਜੀ, ਕੀ ਨਾਮ ਹੈ ਤੁਹਾਡਾ?
ਬਲਵਿੰਦਰ ਕੌਰ।
ਅਹ, ਬਲਵਿੰਦਰ ਜੀ, ਅਹ, ਅੱਜ ਜੋ ਇੱਥੇ ਸਾਰਾ ਤੁਸੀਂ ਮਾਹੌਲ ਤੁਸੀਂ ਤੁਹਾਡੀ ਫੈਮਿਲੀ ਦੇ ਵਿੱਚ ਬਣਿਆ ਹੋਇਆ, ਤੁਹਾਨੂੰ ਪਹਿਲੇ ਪਤਾ ਸੀ ਕਿ ਇਸ ਤਰ੍ਹਾਂ ਡੋਨੇਸ਼ਨ ਹੋਣ ਵਾਲੀ ਹੈ?
ਹਮ, ਜੀ ਜੀ। ਜੀ ਹਾਂ, ਹਾਂਜੀ ਵੀਰ ਜੀ, ਸਾਨੂੰ ਪਤਾ ਸੀ। ਅਸੀਂ ਮ, ਦਾ ਮਤਲਬ ਅਹ, ਕਰਦੇ ਸਾਂ, ਇੱਕ ਦੂਜੇ ਨਾਲ ਗੱਲਬਾਤ ਕਰਦੇ ਸਾਂ।
ਅੱਛਾ, ਮਤਲਬ ਤੁਸੀਂ ਘਰ ਬੈਠ ਕੇ ਡਿਸਾਈਡ ਕੀਤਾ ਹੋਇਆ ਹੈ, ਕੀ ਬਾਤ ਹੈ।
ਹਾਂਜੀ, ਮੰਮੀ ਨੂੰ ਨਹੀਂ ਪਤਾ ਸੀ, ਅਸੀਂ ਬਸ ਭੈਣ ਭਰਾ ਆਪਸ ਵਿੱਚ ਗੱਲ।
ਅੱਛਾ, ਮਦਰ ਫਾਦਰ ਮਦਰ ਫਾਦਰ ਨੂੰ ਨਹੀਂ ਸੀ ਪਤਾ, ਤੁਹਾਨੂੰ ਪਤਾ ਸੀ।
ਹਾਂਜੀ, ਅਸੀਂ ਐਂਡ ਮੌਕੇ 'ਚ ਮੰਮੀ ਨੂੰ ਦੱਸਿਆ ਤੇ ਬਹੁਤ ਖੁਸ਼ ਹੋਏ, ਬੋਲਦੇ ਠੀਕ ਹੈ ਬੱਚੇ, ਜਿਸ ਤਰ੍ਹਾਂ ਤੁਹਾਡੀ ਮਰਜ਼ੀ ਹੈ।
ਤੁਹਾਨੂੰ ਕੈਸਾ ਮਹਿਸੂਸ ਹੋ ਰਿਹਾ ਹੈ?
ਬਹੁਤ ਹੀ ਜ਼ਿਆਦਾ ਅੱਛਾ ਮਹਿਸੂਸ ਹੋ ਰਿਹਾ ਜੀ।
ਤੁਹਾਨੂੰ ਤੁਹਾਡੇ ਕਿੰਨੇ ਬੱਚੇ ਬੱਚੀਆਂ ਲੱਗੇ?
ਜੀ, ਮੇਰਾ ਇੱਕ ਬੇਟਾ, ਇੱਕ ਬੇਟੀ ਹੈ।
ਇੱਕ ਬੇਟਾ, ਇੱਕ ਬੇਟੀ ਹੈ, ਔਰ ਮੈਨੂੰ ਲੱਗਦਾ ਹੈ ਕਿ ਉਸ ਬੇਟੇ ਦੀ ਵਾਰੀ ਵੀ ਇਸੇ ਤਰ੍ਹਾਂ ਹੀ ਹੋਏਗਾ।
ਜੀ। ਬਿਲਕੁਲ ਵੀਰ ਜੀ, ਬਿਲਕੁਲ ਇਸੇ ਤਰ੍ਹਾਂ ਹੀ ਹੋਏਗਾ।
ਤੋ ਇਹ ਹੁਣ ਰੀਤ ਚੱਲ ਚੁੱਕੀ ਹੈ ਔਰ ਇਹ ਰੀਤ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੂਰੇ ਸਿੱਖ ਸਮਾਜ ਦੇ ਵਿੱਚ ਫੈਲੇ, ਤਾਂ ਜੋ ਕਿਸੇ ਨਾ ਕਿਸੇ ਪਰਿਵਾਰ ਦੇ ਵਿੱਚ ਜੇ ਇੱਧਰ ਖੁਸ਼ੀ ਆ ਰਹੀ ਹੈ ਤੇ ਇਸ ਖੁਸ਼ੀ ਦੇ ਨਾਲ ਨਾਲ ਕਿਸੇ ਹੋਰ ਪਰਿਵਾਰ ਦੇ ਵਿੱਚ ਵੀ ਖੁਸ਼ੀਆਂ ਖੇੜੇ ਜਿਹੜੇ ਆ ਸਕਣ। ਔਰ ਉਮੀਦ ਕਰਾਂਗੇ ਕਿ gurunanak ਲੰਗਰ ਮਿਸ਼ਨ ਦੇ ਵੀਰ ਅਤੇ ਸਾਡੇ ਮਲਕੀਤ ਵੀਰ ਜੀ ਦਾ ਪਰਿਵਾਰ ਵੀ ਜਿਹੜਾ ਹੈ ਇਸੇ ਤਰ੍ਹਾਂ ਵੱਧਦੇ ਫੁੱਲਦੇ ਔਰ ਚੜ੍ਹਦੀ ਕਲਾ ਦੇ ਵਿੱਚ ਰਹਿਣ ਔਰ ਇਸੇ ਤਰ੍ਹਾਂ ਦੇ ਕਾਰਜ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿੱਖ ਸਮਾਜ ਦੀ ਅਪਲਿਫਟਮੈਂਟ ਦੇ ਲਈ ਕਰਦੇ ਰਹਿਣ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਦਾ ਦਿੱਤਾ ਹੋਇਆ ਜੋ ਸੁਨੇਹਾ ਹੈ ਕਿ ਸਰਬੱਤ ਦਾ ਭਲਾ, ਉਹਦੇ ਉੱਤੇ ਕਾਇਮ ਹੋ ਕੇ ਆਪਣੇ ਹੀ ਅ, ਜੋ ਗਰੀਬ ਗੁਰਬੇ ਲੋਕੀ ਨੇ, ਗਰੀਬ ਕਾ ਮੂੰਹ ਗੁਰੂ ਕੀ ਗੋਲਕ ਦਾ ਜਿਹੜਾ ਅ, ਅ, ਇੱਕ ਨਾਅਰਾ ਦਿੱਤਾ ਗਿਆ ਸੀ ਔਰ ਸਰਬੱਤ ਦੇ ਭਲੇ ਦਾ ਜਿਹੜਾ ਨਾਅਰਾ ਦਿੱਤਾ ਗਿਆ ਸੀ, ਉਸ ਨਾਅਰੇ ਨੂੰ ਬੁਲੰਦ ਕਰਦੇ ਹੋਏ ਜਿਹੜਾ ਹੈ ਇਹ ਪਰਿਵਾਰ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਵੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਦੇ ਹੋਰ ਵੀ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਨੌਜਵਾਨ ਨੇ ਉਹ ਅ, ਆਪਣੇ ਅ, ਅ, ਵਿਆਹ ਸ਼ਾਦੀਆਂ ਦੇ ਵਿੱਚ ਇਸੇ ਤਰ੍ਹਾਂ ਦਾਨ ਪੁੰਨ ਕਰਕੇ ਤੇ ਆਪਣੀ ਕੌਮ ਦਾ ਜਿਹੜਾ ਹੈ ਅ, ਹੱਥ ਜਿਹੜਾ ਹੈ ਫੜਨ, ਤਾਂ ਕਿ ਕੋਈ ਵੀ ਕੌਮ ਦੇ ਵਿੱਚ ਗਰੀਬ ਗੁਰਬਾ ਨਾ ਰਹਿ ਸਕੇ। ਇੱਕ ਜੈਕਾਰੇ ਦੇ ਨਾਲ ਮੈਂ ਇਸ ਵੀਡੀਓ ਨੂੰ ਜ਼ਰੂਰ ਖਤਮ ਕਰਾਂਗਾ ਔਰ ਉਮੀਦ ਕਰਾਂਗਾ ਕਿ ਸਾਰੇ ਮੇਰਾ ਜਿਹੜਾ ਹੈ ਉਹ ਇਸ ਜੈਕਾਰੇ ਦਾ ਜਵਾਬ ਦੇਣਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।